ਅੰਦਾਜ਼ਾ ਹੈ ਕਿ 80,000 ਦੇ ਆਸ-ਪਾਸ ਕੈਮੀਕਲ ਹਰ ਸਾਲ ਧਰਤੀ ਤੇ ਡਿੱਗਦੇ ਆ, ਮੈਨ ਮੇਡ ਜਿਹੜੇ।
80,000? 80,000 ਤਰ੍ਹਾਂ ਦਾ ਜਾਂ ਅਸੀਂ ਕੋਈ 80,000 ਤਰ੍ਹਾਂ ਦੇ ਕੈਮੀਕਲ ਹਰ ਸਾਲ?
80,000 ਤਰ੍ਹਾਂ ਦੇ ਕੈਮੀਕਲ ਹਰ ਸਾਲ। 10 ਜਾਂ 12 ਬੱਚਿਆਂ ਦਾ ਉਹਨਾਂ ਨੇ ਨਾੜੂਏ ਦੇ ਸੈਂਪਲ ਲਏ ਜਮਾਂਦਰੂ ਬੱਚੇ ਦੇ, ਉਹਨਾਂ ਨੇ ਪਾਇਆ ਕਿ 200 ਤਰ੍ਹਾਂ ਦੇ ਨਿਊਰੋਟੌਕਸਿਕ ਜੰਮਦੇ ਬੱਚਾ ਲੈ ਕੇ ਪੈਦਾ ਹੋ ਰਿਹਾ ਅਮਰੀਕਾ ਦਾ, ਜਿਹੜਾ ਸਭ ਤੋਂ ਸਰਦਾਰ ਕਹਾਉਂਦਾ, ਸਰਪੰਚ ਕਹਾਉਂਦਾ।
ਜੀ। ਹੂੰ।
ਤੁਸੀਂ ਜੇ ਇਹਦੀ ਬਾਇਓਕੈਮਿਸਟਰੀ ਵਾਈਜ਼ ਦੇਖਦੇ ਹੋ ਆਟਿਜ਼ਮ ਦੀ, ਤਾਂ ਜਿਵੇਂ ਆਪਣੀ ਆਂਤੜੀਆਂ ਦੇ ਵਿੱਚ ਇੱਕ ਖਾਸ ਤਰ੍ਹਾਂ ਦੇ ਕੁਝ ਬੈਕਟੀਰੀਆ ਰਹਿੰਦੇ ਆ, ਕੁਝ ਦੋਸਤ, ਕੁਝ ਮਿੱਤਰ, ਦੁਸ਼ਮਣ।
ਜੀ। ਦੁਸ਼ਮਣ।
ਇਹਨਾਂ ਦੀ ਅਗਰ ਮਾਤਰਾ ਬਰਾਬਰ ਜੀ ਬਣੀ ਰਵੇ ਫਿਰ ਤਾਂ ਠੀਕ ਹੈ, ਜੇ ਉਹਨਾਂ 'ਚੋਂ ਕੋਈ ਵੀ ਇੱਕ ਅੱਧਾ ਵੱਧ ਘੱਟ ਹੁੰਦਾ ਤਾਂ ਤੁਹਾਡੇ ਸਰੀਰ 'ਚ ਪ੍ਰੋਬਲਮ ਆਉਂਦੀ ਹੈ, ਚਾਹੇ ਦੋਸਤ ਹੋਵੇ, ਹਨਾ, ਉਹ ਸਿਬੋ ਕਹਿ ਦਿੰਦੇ ਹਾਂ ਅਸੀਂ।
ਹੂੰ। ਚਾਹੇ ਦੋਸਤ ਹੋ।
ਉਹਦੇ ਵਿੱਚ ਉਹਨਾਂ ਦੀ ਜਿਹੜੀ ਖੁਰਾਕ ਜਿਹੜੀ ਹੈਗੀ ਆ, ਉਹ ਮਤਲਬ ਉਹ 'ਚ ਸਾਡੇ ਉਹਨਾਂ 'ਚ ਉਹਨਾਂ ਨੂੰ ਵਧਣ ਫੁੱਲਣ ਵਾਸਤੇ ਫਰਮੈਂਟੇਸ਼ਨ ਚਾਹੀਦੀ ਹੈ, ਜਿਹੜੀ ਯੀਸਟ ਹੁੰਦੀ ਹੈ।
ਹੂੰ।
ਹੁਣ ਤੁਸੀਂ ਜੇ ਕਦੇ ਸ਼ਰਾਬ ਬਣਾਉਣ ਦਾ ਤਰੀਕਾ ਦੇਖਿਆ ਹੋਵੇ ਤਾਂ ਕਿਵੇਂ ਹੁੰਦਾ?
ਹੂੰ।
ਗੁੜ ਚਾਹੀਦਾ, ਖਮੀਰ ਚਾਹੀਦੀ ਹੈ, ਤੇ ਤੀਜਾ ਕੀ ਚਾਹੀਦਾ?
ਬਿਲਕੁਲ। ਹੂੰ।
ਬਾਕੀ ਚਲੋ ਇਲਾਇਚੀਆਂ ਲੂਚੀਆਂ ਪਾਉਣੀ ਤਾਂ ਤੁਹਾਡੀ ਇੱਛਾ ਹੈ, ਤੀਜਾ ਟੈਂਪਰੇਚਰ ਚਾਹੀਦਾ।
ਜੋ ਸਭ। ਹਾਂ। ਬਿਲਕੁਲ।
ਬੋਡੀ 'ਚ ਕੀ ਹੈ? ਯੀਸਟ ਤਾਂ ਹੈਗੀ ਹੈ ਆਂਤੜੀਆਂ ਦੇ ਵਿੱਚ, ਗੁੜ ਚਲਾ ਗਿਆ, ਠੀਕ ਹੈ, ਪਾਣੀ ਵੀ ਚਲਾ ਗਿਆ, ਤੇ ਟੈਂਪਰੇਚਰ ਹੀ ਚਾਹੀਦਾ।
ਹੂੰ। ਬਿਲਕੁਲ।
ਤੇ ਉਹਦੇ ਨਾਲ ਕੀ ਹੋਊਗਾ? ਤੁਹਾਡੇ 'ਚ ਜਸਟ ਲਾਈਕ ਅਲਕੋਹਲਿਕ, ਤਾਂ ਉਹ ਤੁਸੀਂ ਉਸ ਤਰ੍ਹਾਂ ਬਿਹੇਵ ਕਰਨ ਲੱਗਦੇ ਹੋ।
ਬਿਲਕੁਲ। ਹੂੰ।
ਉਹ ਜੇ ਤੁਸੀਂ ਉਹਨੂੰ ਨਤਾਸ਼ਾ ਨੂੰ ਪੜ੍ਹਦੇ ਹੋ ਤਾਂ, ਨਤਾਸ਼ਾ ਕੈਂਬਲ ਨੂੰ ਪੜ੍ਹਦੇ ਹੋ ਤਾਂ ਉਹ ਇਹ ਤੁਹਾਨੂੰ ਬੜਾ ਅੱਛੀ ਤਰ੍ਹਾਂ ਕਲੀਅਰ ਕਰ ਦੂਗੀ ਉਹ ਵੀ just like they are just like a drunky childrens, alcoholic childrens.
ਓਕੇ। ਹੂੰ। ਹੂੰ। ਹੂੰ।
ਜਿਵੇਂ ਜਿਵੇਂ ਤੁਸੀਂ ਉਹਦਾ ਮਿੱਠਾ ਘਟਾਉਂਦੇ ਹੋ, ਹੁਣ ਮਿੱਠੇ ਦਾ ਜਿਹੜਾ ਮੈਕੈਨਿਜ਼ਮ ਮੈਂ ਦੱਸਣਾ, ਮਿੱਠੇ ਜੇ ਲੋਕ ਕਹਿੰਦੇ ਮਿੱਠੇ ਨਾਲ ਘਟ ਜਾਂਦੀ ਹੈ, ਤਾਂ ਮਿੱਠੇ ਨਾਲ ਐਂ ਘਟਦੀ ਹੈ ਭਾਈ।
ਹਾਂ, ਬਿਲਕੁਲ ਬਿਲਕੁਲ।
ਤੁਸੀਂ ਮਿੱਠਾ ਜਦੋਂ ਬੰਦ ਕਰਤਾ, ਉਹਦਾ ਕਾਰਬੋਹਾਈਡਰੇਟ 'ਚ ਵੀ ਮਿੱਠਾ ਹੈ ਉਹ ਵੀ ਬੰਦ ਕਰਤਾ, ਸਟਾਰਚ ਹੈ ਉਹ ਵੀ ਬੰਦ ਕਰਤੇ, ਤਾਂ ਫਿਰ ਕੀ ਹੋਏਗਾ ਕਿ ਉਹਦੇ 'ਚ ਸ਼ੂਗਰ ਦੀ ਮਾਤਰਾ ਬਿਲਕੁਲ ਬੰਦ ਹੋ ਜਾਏਗੀ। ਉਹ ਪਹਿਲੇ 5-7 ਦਿਨ ਹੋ ਸਕਦਾ ਟੱਕਰਾਂ ਮਾਰੇ, ਜਿਵੇਂ ਸ਼ਰਾਬੀ ਮਾਰਦਾ, ਖੁਰਾਕ ਨਹੀਂ ਮਿਲਣੀ ਉਸਨੂੰ।
ਹੂੰ। ਹੂੰ।
ਉਸ ਤੋਂ ਬਾਅਦ ਉਹ ਹੌਲੀ ਹੌਲੀ ਕਰਕੇ ਤੁਸੀਂ ਦੇਖਦੇ ਹੋ ਕਿ ਉਹ ਸ਼ਾਂਤ ਹੁੰਦਾ ਹੈ, ਆਈ ਕੰਟੈਕਟ ਵੀ ਬਣਦਾ ਹੈ, ਉਹ ਕੌਨਸ਼ੀਅਸ ਵੀ ਹੋਣ ਲੱਗ ਜਾਂਦਾ ਹੈ, ਅਵੇਅਰਨੈਸ ਹੋਣ ਲੱਗਦੀ ਹੈ, ਬਿਨਾਂ ਕਾਰਨ ਤੋਂ ਹੱਸਣਾ, ਬਿਨਾਂ ਕਾਰਨ ਤੋਂ ਰੋਣਾ, ਉਹ ਵੀ ਹੌਲੀ ਹੌਲੀ ਕਰਕੇ ਬੰਦ ਹੋ ਜਾਂਦਾ।
ਹੂੰ।
ਈਵਨ ਜੇ ਡਾਕਟਰ ਅਮਰ ਸਿੰਘ ਯਾਦ ਤਾਂ ਉਦੋਂ ਜਦੋਂ ਉਹ ਮੈਡੀਕਲ ਡਾਕਟਰ ਸੀਗੇ ਤਾਂ ਉਹਦਾ ਕੁਝ ਐਂਟੀ ਫੰਗਲ ਵੀ ਵਰਤ ਲੈਂਦੇ ਸੀ।
ਹੂੰ।
ਅਸੀਂ ਦੇਖਦੇ ਸੀ ਕਿ ਐਂਟੀ ਫੰਗਲ ਦੇਣ ਦੇ ਨਾਲ ਵਿਦਇਨ 10 ਡੇਜ਼ ਉਹਨਾਂ ਦੇ 5-7 ਲੱਛਣ ਸੀ ਜਿਹੜੇ ਉਹ ਚਲੇ ਜਾਂਦੇ ਸੀ।
ਹੂੰ।
ਬਿਨਾਂ ਕਾਰਨ ਤੋਂ ਹੱਸਣਾ, ਬਿਨਾਂ ਕਾਰਨ ਤੋਂ ਰੋਣਾ, ਹੱਥ ਹਿਲਾਈ ਜਾਣਾ, ਸੁੰਘੀ ਜਾਣਾ ਚੀਜ਼ਾਂ ਨੂੰ, ਪਿੱਕੀ ਈਟਰ, ਪ੍ਰਾਈਵੇਟ ਪਾਰਟਸ ਨੂੰ ਟੱਚ ਕਰਨਾ, ਇਹ ਚੀਜ਼ਾਂ ਉਹਨਾਂ ਦੀ 10 ਤੋਂ 15 ਦਿਨ ਚ ਲਿਖ ਕੇ ਦੇ ਦਿੰਦੇ ਸੀ ਉਹ
ਹੂੰ। ਹੂੰ।
ਵੀ ਇਹ ਚਲੀਆਂ ਜਾਣਗੀਆਂ।
15 ਦਿਨਾਂ 'ਚ। ਹੁਣ ਜੇ ਕਈ ਚੀਜ਼ਾਂ ਜਿਹੜੀਆਂ ਹੈਗੀਆਂ, ਅਸੀਂ ਕਹਿੰਦੇ ਵੀ ਕਈ ਚੀਜ਼ਾਂ ਜਿਹੜੀ ਟਰੀਟੇਬਲ ਨੇ, ਉਹਨਾਂ ਨੂੰ ਟਰੀਟ ਕਰ ਦੇਣਾ ਚਾਹੀਦਾ।
ਹੂੰ ਜੀ।
ਉਸ ਤੋਂ ਬਾਅਦ ਉਹਨੂੰ ਜਿਹੜੀ ਸਿਖਾਉਣ ਵਾਲੀਆਂ ਚੀਜ਼ਾਂ ਨੇ, ਮੰਨ ਲਓ ਸੈਂਸਰੀ ਇਸ਼ੂਜ਼ ਹੈ, ਕੋਈ ਓਟੀ ਦੀ ਲੋੜ ਹੈ ਤਾਂ ਓਟੀ ਲੈ ਲਓ, ਸਪੀਚ ਦੀ ਲੋੜ ਹੈ ਸਪੀਚ ਲਓ, ਸਪੈਸ਼ਲ ਲਓ। ਤਾਂ ਓਵਰਆਲ ਜਿਹੜਾ ਉਹਨਾਂ ਨੇ ਸਿਸਟਮ ਬਣਾ ਕੇ ਗਏ ਸੀ ਬਾਬਾ ਫਰੀਦ ਸੈਂਟਰ ਦੇ ਵਿੱਚ, 15 ਸਾਲ ਉਹਨਾਂ ਨੇ ਕੰਮ ਕੀਤਾ, ਉਹਨਾਂ ਨੇ ਇੱਕ ਹੋਲਿਸਟਿਕ ਅਪਰੋਚ ਤਿਆਰ ਕੀਤੀ।
ਜੀ।
ਉਹਨਾਂ ਨੇ ਸਾਨੂੰ ਇੱਕ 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 ਪਲੇਟਫਾਰਮ ਤੇ ਲਿਆਂਦਾ।
ਹੂੰ
ਹੁਣ ਬਾਬਾ ਫਰੀਦ ਸੈਂਟਰ ਤੁਸੀਂ ਆਉਂਦੇ ਹੋ ਤਾਂ ਉੱਥੇ ਵੱਖਰੇ ਵੱਖਰੇ ਲੋਕ ਬੈਠੇ ਨੇ, ਫਿਜ਼ੀਓਥੈਰੇਪਿਸਟ ਵੀ ਨੇ, ਉੱਥੇ ਨੀਰੋ ਦਾ ਵੀ ਫਿਜ਼ੀਓਥੈਰੇਪਿਸਟ ਹੈ, ਉੱਥੇ ਫਿਜ਼ੀਓ ਆਰਥੋ ਵੀ ਹੈਗਾ, ਉੱਥੇ ਆਕੂਪੇਸ਼ਨਲ ਥੈਰੇਪਿਸਟ ਵੀ ਹੈਗਾ।
ਬਿਲਕੁਲ। ਬਿਲਕੁਲ। ਹੂੰ ਹੂੰ
ਉਹ ਕਹਿੰਦੇ ਲੋੜ ਸਾਰਿਆਂ ਦੀ ਭਾਈ, ਇਹ ਨਹੀਂ ਕਿ ਤੂੰ ਇਕੱਲਾ ਹੀ ਰਾਜਾ ਇੱਥੇ।
ਹੂੰ
ਸਪੀਚ ਥੈਰੇਪਿਸਟ ਵੀ ਹੈ, ਸਪੈਸ਼ਲ ਐਜੂਕੇਟਰ ਵੀ ਹੈ, ਕੇਰਲਾ ਵਾਲੇ ਵੀ ਬਿਠਾ ਲਏ, ਡੀਪ ਟਿਸ਼ੂ ਵਾਲੇ ਬਿਠਾ ਲਏ, ਕ੍ਰੇਨੀਓਸੈਕਰਲ ਆਸਟੀਓਪੈਥੀ ਵੀ ਬਿਠਾ ਲਏ, ਕ੍ਰੇਨੀਓਸੈਕਰਲ ਆਸਟੀਓਪੈਥੀ ਵੀ ਬਿਠਾ ਲਏ, ਨਿਊਰੋਥੈਰੇਪਿਸਟਾਂ ਨੂੰ ਵੀ ਬੁਲਾ ਲਿਆ।
ਹੂੰ
ਵੀ ਜੋ ਵੀ ਕੁਝ ਕਰਨਾ ਚਾਹੁੰਦਾ ਉਹ ਆਪਾਂ ਇੱਕ ਇੱਕ ਛੱਤ ਥੱਲੇ ਹੋ ਕੇ ਆਪਣੀ ਈਗੋ ਨੂੰ ਤਿਆਗ ਕੇ ਫਿਰ ਆਪਾਂ ਕੰਮ ਕਰੀਏ। ਤਾਂ ਉਹਦੇ ਨਾਲ ਕੀ ਹੈ ਕਿ 2-2% ਵੀ ਕਰਦੇ ਹੋ, ਰਿਜ਼ਲਟ ਇੱਕ ਲੈਵਲ ਤੱਕ ਵੱਧ ਜਾਂਦਾ। ਇੱਕ ਕੀ ਹੈ ਕਿ ਪ੍ਰੋਫੈਸ਼ਨਲ ਮਾਈਂਡ ਬਣ ਜਾਂਦਾ। ਤੇ ਜੇ ਇਹਨਾਂ ਬੱਚਿਆਂ ਨੂੰ ਹੁਣ ਜਿਹੜਾ ਪੂਰੇ ਯੂਰਪ ਵਿੱਚ ਵੀ ਇਸ ਚੀਜ਼ ਦੀ, ਜੂਲੀ ਮੈਥਿਊ ਦੀ ਨੇ ਸਾਨੂੰ ਪਿਛਲੇ, ਮੈਂ ਪੋਸਟ ਵੀ ਪਾਈ, ਕੁਝ ਲੋਕਾਂ ਨੇ ਪੜ੍ਹੀ ਵੀ ਹੋਣੀ, ਕਿ ਸਾਨੂੰ ਇਨਵਾਈਟ ਕੀਤਾ ਕਿ ਆਪਾਂ ਹੁਣ ਮਿਲ ਕੇ ਆਉਣ ਵਾਲੇ ਸਮੇਂ 'ਚ ਇਸ Protocol ਨੂੰ ਪੂਰੀ ਦੁਨੀਆ 'ਚ ਲੈ ਕੇ ਜਾਵਾਂਗੇ, ਬਾਬਾ ਫਰੀਦ ਸੈਂਟਰ ਦੇ Protocol ਨੂੰ ਪੂਰੀ ਦੁਨੀਆ 'ਚ ਲੈ ਕੇ ਜਾਵਾਂਗੇ।
ਹੂੰ
ਮੈਂ ਜਿਹੜਾ ਉਹ ਕਹਿੰਦੀ ਮੈਂ ਚਾਹੁੰਦੀ ਸੀ ਮੈਂ ਇੱਕ ਲੈਵਲ ਤੱਕ ਕੰਮ ਕਰ ਸਕੀ, ਸਿਰਫ ਡਾਈਟ ਤੇ ਕੰਮ ਕਰ ਸਕੀ, ਪਰ ਤੁਸੀਂ ਉਸ ਤੋਂ ਕਾਫੀ ਅੱਗੇ, ਤੁਹਾਡੇ ਕੋਈ ਬੰਦਾ ਪਲੇਟਫਾਰਮ ਤਿਆਰ ਕਰ ਗਿਆ, ਤੁਸੀਂ ਉਸ ਤੋਂ ਬਾਅਦ ਅੱਗੇ ਲੰਘ ਗਏ ਹੋ।
ਜੀ।
ਆਪਾਂ ਇਸ ਨੂੰ ਪੂਰੀ ਦੁਨੀਆ 'ਚ ਪਲੇਟਫਾਰਮ ਲੈ ਕੇ ਜਾਈਏ ਕਿ ਆਪਾਂ ਇਸ ਪਲੇਟਫਾਰਮ ਤੇ ਚੱਲਾਂਗੇ ਤਾਂ ਬੱਚਾ ਠੀਕ ਹੋ ਜਾਏਗਾ, 90% ਤੱਕ ਵੀ ਠੀਕ ਹੋ ਜਾਂਦਾ ਜੀ।
ਹੂੰ ਹੂੰ। ਜਿਵੇਂ ਅਸੀਂ ਗੱਲ ਕਰੀਏ ਔਟਿਜ਼ਮ ਵਾਲੇ ਬੱਚਿਆਂ ਦੀ ਵੀ ਹੁਣ ਤਾਦਾਦ ਜਿਹੜੀ ਵੱਧ ਗਈ ਆ। ਪਹਿਲਾਂ ਕੁਝ ਲੋਕ ਇਹ ਵੀ ਮੰਨਦੇ ਨੇ ਕਿ ਪਹਿਲਾਂ ਇੰਨਾ ਗਿਆਨ ਨਹੀਂ ਸੀ, ਇੰਨਾ ਪਤਾ ਨਹੀਂ ਸੀ, ਪਰ ਹੁਣ ਤਾਦਾਦ ਵੱਧ ਗਈ ਹੈ। ਜਿਵੇਂ ਸਾਡੇ 'ਚ ਪੱਛਮੀ ਸੱਭਿਆਚਾਰ ਦਾ ਆਉਣਾ ਜਾਂ ਖੁਰਾਕ ਦਾ ਸਾਡਾ ਇੱਕਦਮ ਚੇਂਜ ਹੋ ਜਾਣਾ ਆ, ਮਾਪਿਆਂ ਦੀ ਖੁਰਾਕ ਦਾ ਇੱਕਦਮ ਚੇਂਜ ਹੋ ਜਾਣਾ, ਤੁਸੀਂ ਮੰਨਦੇ ਹੋ ਉਹ ਵੀ ਕਿਤੇ ਨਾ ਕਿਤੇ ਮੁੱਖ ਕਾਰਨ ਹੈ?
ਬਿਲਕੁਲ। ਉਹਦੇ ਵਿੱਚ ਜੇ ਇੱਕ ਪਿਛਲੇ ਦਿਨੀ ਜਿਹੜੀ ਮਾਈਕਰੋਬਾਇਮ ਦੇ ਉੱਤੇ ਕਾਨਫਰੰਸ ਹੋਈ, ਉਹਦੇ 'ਚ ਅਸੀਂ ਅਟੈਂਡ ਕੀਤਾ, ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਸਾਡੀ ਪੜਦਾਦੀ 'ਚ ਜਿਹੜੇ ਪੇਟ ਦੇ ਅੰਦਰ ਗੱਟ ਬੈਕਟੀਰੀਆ ਜਿਹਨੂੰ ਕਹਿੰਦੇ ਆ, ਗੱਟ ਫਲੋਰਾ ਜਿਹਨੂੰ ਕਹਿੰਦੇ ਆ, ਜਿਹੜੀ ਸਾਡੀ ਦਾਦੀ 'ਚ ਸੀ ਉਹ ਸਾਡੀ ਮਾਂ 'ਚ ਨਹੀਂ ਰਹੀ, 50% ਉੱਥੇ ਡਿਕਲਾਈਨ ਕਰ ਚੁੱਕੇ ਸੀ ਕਹਿੰਦੇ।
ਹੂੰ ਜੀ ਹੂੰ
ਉਸ ਤੋਂ ਬਾਅਦ ਹੁਣ ਜਿਹੜੀ ਸਾਡੀ ਭੈਣਾਂ ਹੈ ਜਾਂ ਸਾਡੀ ਮਾਂ ਹੈ, ਸਾਡੀ ਵਾਈਫਸ ਹੈ, ਉਹ ਹੁਣ ਐਟ ਪਾਰ ਤੇ ਖੜੀਆਂ ਕਹਿੰਦੇ। ਬਹੁਤ ਸਾਰਿਆਂ 'ਚ ਡੈਫੀਸਿਟ ਹੋ ਗਿਆ, ਕਿਉਂਕਿ ਪਹਿਲਾਂ ਦੀ ਜੇ ਤੁਸੀਂ ਡਾਈਟ ਅਸੀਂ ਮੰਨਦੇ ਹਾਂ ਤਾਂ ਪਹਿਲਾਂ ਫੈਟ ਬੇਸਡ ਡਾਈਟ ਜ਼ਿਆਦਾ ਸੀ, ਕਾਰਬਸ ਘੱਟ ਸੀ, ਹਨਾ ਵੀ ਜਿਵੇਂ ਮੈਕਸਿਮਮ ਅੱਧੇ ਲੋਕ ਤਾਂ ਵੈਸਟਰਨ ਲੋਕ ਸੀ ਜਿਹੜੇ, ਉਹ ਪਿਓਰ ਨਾਨ ਵੈਜੀਟੇਰੀਅਨ ਸੀ।
ਓਕੇ। ਹੂੰ ਹਾਂ ਬਿਲਕੁਲ।
ਉਦੋਂ ਗ੍ਰੇਨਸ ਦਾ ਉੱਥੇ ਐਂਟਰ ਨਹੀਂ ਕੀਤਾ ਸੀ, ਅੱਜ ਤੋਂ 100 ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਨਾਨ ਵੈਜੀਟੇਰੀਅਨ ਸੀ।
ਹੂੰ
ਅੱਜ ਵੀ 95% ਯੂਰਪ ਨਾਨ ਵੈਜੀਟੇਰੀਅਨ ਹੈ।
ਹੂੰ
ਜਿਹੜਾ ਇੰਡੀਅਨ ਸੀਗੇ ਉਹ ਐਨੀਮਲ ਫੂਡ ਤੇ ਜ਼ਿਆਦਾ ਸੀ, ਏਸ਼ੀਅਨ ਲੈਡੇ ਲੋਕ ਸੀ, ਉਹ 'ਚ ਘਿਓ ਬਹੁਤ ਸੀ, ਬਹੁਤ ਜ਼ਿਆਦਾ ਮਾਤਰਾ 'ਚ ਘਿਓ ਪੀਂਦੇ ਸੀ, ਦੁੱਧ, ਜੋ ਮਿੱਠਾ ਖਾਣਾ ਵੀ ਹੁੰਦਾ ਸੀ ਤੇ ਘਿਓ ਬਹੁਤ ਹੁੰਦਾ ਸੀ।
ਜੀ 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 ਜੀ।
ਤਾਂ ਜਿਹੜਾ ਘਿਓ ਹੁੰਦਾ, ਫੈਟ ਜਿਹੜੀ ਹੈ, ਉਹ ਤੁਹਾਡੀ ਅਬਜ਼ੌਰਪਸ਼ਨ ਨੂੰ ਸਲੋ ਕਰ ਦਿੰਦੀ ਹੈ, ਮਿੱਠੇ ਦੀ ਅਬਜ਼ੌਰਪਸ਼ਨ ਨੂੰ।
ਹੂੰ ਹੂੰ ਓਕੇ। ਹੂੰ
ਸੈਕੰਡ, ਉਦੋਂ ਕੁਦਰਤੀ ਤਰੀਕੇ ਜ਼ਿਆਦਾ ਸੀ ਐਂਡ ਬੋਡੀ ਜਿਹੜੀ ਮੋਬਿਲਾਈਜ਼ ਜ਼ਿਆਦਾ ਕਰਦੇ ਸੀ। ਉਦੋਂ ਜੰਕ ਫੂਡ ਨਹੀਂ ਹੁੰਦਾ ਸੀ।
ਬਿਲਕੁਲ ਵੀ ਨਹੀਂ।
ਫਾਸਟ ਫੂਡ ਜਿਹੜੀ ਚੀਜ਼ਾਂ ਸੀ, ਜਿਹੜੀਆਂ ਡੈੱਡ ਫੂਡ ਸੀ ਜਿਹੜੇ, ਇਹ ਭੋਜਨ ਸਾਡੇ ਨਹੀਂ ਸੀਗੇ। ਔਰ ਮੈਕਸਿਮਮ ਜਿਹੜੇ ਸੀ ਉਹ ਖੇਤਾਂ 'ਚ ਹੀ ਕੰਮ ਕਰਦੇ ਲੋਕ, ਉਹ ਬਰਾਬਰ ਦੀ ਮਾਤਰਾ 'ਚ ਉਹ ਜਿਹੜੀਆਂ ਵੈਜੀਟੇਬਲ, ਮੂਲੀ ਲੈ ਲਈ, ਗਾਜਰ ਲੈ ਲਈ ਜਾਂ ਅਮਰੂਦ ਤੋੜ ਲਿਆ, ਇਹ ਕੁਝ ਚੀਜ਼ਾਂ ਜਿਹੜੀਆਂ ਉਹ ਫਰੈਸ਼ ਚੀਜ਼ਾਂ ਉਹ ਅੰਦਰ ਜਾਂਦੇ ਸੀ ਔਰ ਕੈਮੀਕਲਾਂ ਦੀ ਵੀ ਘਾਟ ਸੀ ਉਦੋਂ। ਹੁਣ ਇੱਕ ਅੰਦਾਜ਼ਾ ਹੈ ਕਿ 80,000 ਦੇ ਆਸ-ਪਾਸ ਕੈਮੀਕਲ ਹਰ ਸਾਲ ਧਰਤੀ ਤੇ ਡਿੱਗਦੇ ਆ।
80,000?
ਮੈਨ ਮੇਡ ਜਿਹੜੇ।
80,000 ਤਰ੍ਹਾਂ ਦਾ ਜਾਂ ਅਸੀਂ ਕੋਈ 80,000 ਤਰ੍ਹਾਂ ਦੇ ਕੈਮੀਕਲ ਹਰ ਸਾਲ?
80,000 ਤਰ੍ਹਾਂ ਦੇ ਕੈਮੀਕਲ। ਹਰ ਸਾਲ ਡਿੱਗਦੇ ਆ।
ਇਹ ਵਰਲਡ ਦੀ ਹੈ ਜਾਂ?
ਹਾਂ, EPA ਦੀ ਜਿਹੜੀ ਰਿਪੋਰਟ ਹੈ ਹਨਾ। ਤਾਂ ਇਹ ਪੂਰੀ ਦੁਨੀਆ ਦੇ ਵਿੱਚ ਇੱਕ ਅੰਦਾਜ਼ਾ। ਹੁਣ ਇੱਕ ਸਟੱਡੀ ਹੋਈ, ਅੱਜ ਤੋਂ ਕੋਈ 2009 ਦੀ ਸਟੱਡੀ ਆ। ਉਹ ਚ 12 ਬੱਚਿਆਂ ਦੇ, 10 ਜਾਂ 12 ਬੱਚਿਆਂ ਦਾ ਉਹਨਾਂ ਨੇ ਨਾੜੂਏ ਦੇ ਸੈਂਪਲ ਲਏ ਜਮਾਂਦਰੂ ਬੱਚੇ ਦੇ। ਉਹਨਾਂ ਨੇ ਪਾਇਆ ਕਿ 200 ਤਰ੍ਹਾਂ ਦੇ ਨਿਊਰੋਟੌਕਸਿਕ ਜੰਮਦੇ ਬੱਚਾ ਲੈ ਕੇ ਪੈਦਾ ਹੋ ਰਿਹਾ ਅਮਰੀਕਨ, ਜਿਹੜਾ ਸਭ ਤੋਂ ਸਰਦਾਰ ਕਹਾਉਂਦਾ, ਸਰਪੰਚ ਕਹਾਉਂਦਾ ਦੁਨੀਆ ਦਾ। ਐਂਡ ਤਕਰੀਬਨ 250 ਦੇ ਆਸ-ਪਾਸ ਜਿਹੜੇ ਕਾਰਸੀਨੋਜੈਨਿਕ ਲੈ ਕੇ ਪੈਦਾ ਹੋ ਰਹੇ ਆ, ਹਨਾ। ਨਿਊ ਬੋਰਨ ਸਟੱਡੀ ਤੁਹਾਨੂੰ ਮਿਲ ਜੂਗੀ, ਨਿਊ ਬੋਰਨ ਟੌਕਸਿਕ ਸਟੱਡੀ ਜਾਂ ਇਸ ਤਰ੍ਹਾਂ ਨਾਂ ਤੇ ਗੂਗਲ ਤੇ ਕਰੋਗੇ, ਤੁਹਾਨੂੰ ਆਰਾਮ ਨਾਲ ਮਿਲ ਜੂਗੀ। ਤਾਂ ਉਹ ਇੱਕ ਅੰਦਾਜ਼ਾ ਸ਼ੋ ਕਰਦਾ ਕਿ ਹੁਣ ਜਿਹੜੇ ਬੱਚੇ ਪੈਦਾ ਹੋ ਰਹੇ ਆ ਉਹ ਅੰਡਰ ਟੌਕਸਿਕ ਬਰਡਨ ਹੈ। ਉਹ ਚ ਜ਼ਿਆਦਾ ਰੋਲ ਜਿਹੜਾ ਹੈਗਾ ਉਹ ਬ੍ਰੇਨ ਦਾ ਘੱਟ ਹੋ ਕੇ ਸਾਡੇ ਕੈਮੀਕਲਸ ਦਾ ਜ਼ਿਆਦਾ ਰੋਲ ਹੈਗਾ ਕਿ ਕੈਮੀਕਲ ਦੀ ਇੱਕ ਰਿਵਰ ਚੱਲ ਰਹੀ ਹੈ ਪੇਟ ਤੋਂ ਦਿਮਾਗ ਤੱਕ, ਇੱਕ ਤਰ੍ਹਾਂ ਦੀ ਨਦੀ ਚੱਲ ਰਹੀ ਹੈ। ਠੀਕ ਹੈ, ਉਹ ਨਦੀ ਕਿਤੇ ਨਾ ਕਿਤੇ ਜਾ ਕੇ ਜਦੋਂ ਸਾਡੇ ਤਾਂ ਕੈਮੀਕਲ ਇੰਨੇ ਸੈਂਸਿਟਿਵ ਨੇ ਕਿ ਇੱਕ ਸੈਕਿੰਡ 'ਚ ਕਿੰਨੇ ਟ੍ਰਿਲੀਅਨ ਵਾਰ ਕੈਮੀਕਲ ਰਿਐਕਸ਼ਨ ਹੋ ਜਾਂਦਾ। ਜੇ ਇੱਕ ਕੈਮੀਕਲ ਵੀ ਅੰਦਰ ਗਿਆ ਤਾਂ ਉਹਨੇ ਪਤਾ ਨਹੀਂ ਕਿੱਥੇ ਕਿੱਥੇ ਪਹੁੰਚ ਜਾਣਾ। ਜਦੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਤੱਕ ਤਾਂ ਬੋਡੀ 'ਚ ਰਿਐਕਟ ਕਰ ਜਾਣਾ ਉਸਨੇ। ਇੰਨੇ ਇੰਨੇ ਫਾਸਟ ਹੈ ਕੈਮੀਕਲ ਰਿਐਕਸ਼ਨਸ।